ਕਰੀਏ ਵੀ ਮੈਂ ਗੁਰੂ ਪਾਤਸ਼ਾਹ ਆਪ ਸਰੀਰ ਕਰਕੇ ਲੈ ਕੇ ਆਏ ਜੇ ਨਾ, ਤੇ ਕਿਰਪਾ ਕਰਿਓ ਦਾਤਾ ਜੀ, ਮਨ ਕਰਕੇ ਵੀ ਅਸੀਂ ਇੱਥੇ ਰਿਹਾ ਕਰੀਏ। ਗੁਰ ਸਭਾ ਏਵ ਨਾ ਪਾਈਏ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੇ ਜਾਂ ਮਨ ਰਹੇ ਹਦੂਰ। ਜੇ ਮਨ ਹਾਜ਼ਰ ਹੈ ਤੇ ਹਾਜ਼ਰੀ ਲੱਗੇਗੀ ਇੱਥੇ ਜੀ। ਨਹੀਂ ਤੇ ਜਿਸ ਤਰ੍ਹਾਂ ਗੁਰੂ ਨਾਨਕ ਪਿਤਾ ਜੀ ਨੂੰ ਵੀ ਕਹਿੰਦੇ ਸੀ ਨਾ, ਨਮਾਜ਼ ਅਦਾ ਕਰੋ ਜੀ ਸਾਡੇ ਨਾਲ। ਕਾਜੀ ਨੇ ਤੇ ਨਵਾਬ ਨੇ ਕਿਹਾ ਸੀ ਨਾ, ਨਮਾਜ਼ ਅਦਾ ਕਰੋ, ਤੇ ਦਾਤਾ ਜੀ ਕਹਿੰਦੇ ਕੋਈ ਨਹੀਂ ਕਰਦੇ ਆ। ਪਰ ਜਦੋਂ ਦਾਤਾ ਜੀ ਨੇ ਮੁਸਕਰਾ ਕੇ ਤੇ ਬਾਹਰ ਆ ਗਏ, ਉਹਨਾਂ ਨੇ ਪੜ੍ਹੀ ਹੈ ਨਮਾਜ਼, ਮੂੰਹ ਤੋਂ ਪੜ੍ਹੀ ਹੈ ਉਹਨਾਂ ਨੇ, ਉਹਨਾਂ ਨੇ ਸਰੀਰ ਕਰਕੇ ਵੀ ਕੀਤੀ ਹੈ, ਉਹਨਾਂ ਨੇ ਉਜੂ ਵੀ ਕੀਤਾ ਹੈ, ਉਹਨਾਂ ਨੇ ਸੀਸ ਵੀ ਝੁਕਾਇਆ, ਸਭ ਕੁਝ ਕੀਤਾ ਸਰੀਰ ਕਰਕੇ। ਪਰ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਨੇ ਤੁਸੀਂ ਪੜ੍ਹੀ ਨਹੀਂ, ਤੇ ਗੁਰੂ ਨਾਨਕ ਪਾਤਸ਼ਾਹ ਨੇ ਇਹੋ ਕਿਹਾ ਸੀ ਨਾ, ਤੁਸੀਂ ਵੀ ਨਮਾਜ਼ ਨਹੀਂ ਪੜ੍ਹੀ। ਕਹਿੰਦੇ ਕਿਉਂ ਨਹੀਂ ਪੜ੍ਹੀ? ਕਹਿੰਦੇ ਤੁਹਾਡਾ ਧਿਆਨ ਤੇ ਨਵਾਬ ਜੀ ਅਰਬ ਦੇਸ਼ ਦੇ ਵਿੱਚ ਘੋੜੇ ਖਰੀਦਣ ਦੇ ਵਿੱਚ ਗਿਆ ਹੋਇਆ ਸੀ, ਤੁਹਾਡਾ ਧਿਆਨ ਤੇ ਉੱਥੇ ਸੀ। ਕਹਿੰਦਾ ਵਾਕਿਆ ਜੀ ਧਿਆਨ ਤੇ ਮੇਰਾ ਉੱਥੇ ਸੀ। ਕਾਜੀ ਜੀ ਤੁਹਾਡਾ ਧਿਆਨ ਤੇ ਘਰ ਦੇ ਵਿੱਚ ਸੀ ਵੀ ਘੋੜੀ ਨੇ ਵਛੇਰੀ ਨੂੰ ਜਨਮ ਦਿੱਤਾ ਹੈ, ਬੱਚੇ ਨੂੰ ਜਨਮ ਦਿੱਤਾ ਹੈ, ਕਿਤੇ ਖੂਹੀ ਦੇ ਵਿੱਚ ਨਾ ਡਿੱਗ ਜਾਵੇ। ਕਹਿੰਦਾ ਵਾਕਿਆ ਜੀ। ਇਸ ਕਰਕੇ ਦਾਤਾ ਜੀ ਸਾਨੂੰ ਵੀ ਕਹਿੰਦੇ ਨੇ ਵੀ ਜੇ ਅਸੀਂ ਸਰੀਰ ਕਰਕੇ ਆਉਂਦੇ ਨਾ, ਮਨ ਕਰਕੇ ਵੀ ਇੱਥੇ ਟਿਕੀਏ। ਜਿਉਂ ਜਿਉਂ ਨਵੇਂ ਨਵੇਂ ਆਵਾਂਗੇ ਨਾ, ਸਾਡਾ ਧਿਆਨ ਅਜੇ ਘੱਟ ਟਿਕੇਗਾ, ਪਰ ਹੌਲੀ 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 ਆਉਂਦਿਆਂ ਆਉਂਦਿਆਂ, ਬੈਠਦਿਆਂ ਬੈਠਦਿਆਂ, ਇਹ ਜਿਸ ਦਰ ਨਾਲ ਜੁੜਦੇ ਆ ਨਾ, ਜੇ ਗੁਰੂ ਗ੍ਰੰਥ ਸਾਹਿਬ ਜੀ ਐਸੇ ਨੇ, ਇਹੋ ਤੇ ਟਿਕਾਉਂਦੇ ਨੇ ਸਾਡੇ ਮਨ ਨੂੰ, ਭਟਕਦੇ ਹੋਏ ਮਨਾਂ ਨੂੰ। ਤਦੇ ਤਾਂ ਦਾਤਾ ਜੀ ਨੇ ਕਹਿਤਾ ਨਾ, ਭੂਲੇ ਮਾਰਗ ਜਿਨਹਿ ਬਤਾਇਆ ਐਸਾ ਗੁਰ।